ਤੁਹਾਡਾ ਸਭ ਦਾ ਸਵਾਗਤ ਹੈ ਸਾਡੇ ਚੈਨਲ Adventurous Mavi ਤੇ। ਅੱਜ ਦੇ ਬਲੌਗ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਰੋਮ ਦੀ ਸਭ ਤੋਂ ਵੱਡੀ ਪਹਿਚਾਣ ਕੋਲੀਸੀਅਮ। ਜੁੜੇ ਰਹੋ ਬਲੌਗ ਵਿੱਚ, ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਇਹ ਕਲੋਸੀਅਮ ਦੋ ਹਜ਼ਾਰ ਸਾਲ ਪਹਿਲਾਂ ਬਣਾਇਆ ਗਿਆ ਸੀ। ਅੰਦਰ ਵੀ ਇਸ ਦੇ ਬਹੁਤ ਕੁਝ ਵੱਖਰਾ ਦੇਖਣ ਨੂੰ ਮਿਲਿਆ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਭੂਲ ਭੁਲਈਏ ਵਾਂਗ ਹੋ ਜਾ।
ਭੂਲ ਭੁਲਈਏ ਵਰਗਾ ਬਣਾਇਆ ਵਾ।
ਆਪਾਂ ਨੂੰ ਦੋ ਵਜੇ ਦਾ ਟਾਈਮ ਮਿਲਿਆ ਵਾ ਐਂਟਰੀ ਦਾ।
ਦੇਖੋ ਮੇਲਾ ਦੇਖੋ ਕਿਵੇਂ ਭਰਿਆ ਹੋਇਆ, ਭੀੜ ਇਹਨਾਂ ਦੀ ਬਣਾਇਆ ਵਾ, ਏਡੇ ਏਡੇ ਪੱਥਰ ਲੱਗਦੇ ਰਹੇ ਆ ਪਹਿਲਾਂ।
ਪਹਿਲਾਂ ਉਹ
ਪਾਸਾ ਉੱਪਰ ਗਏ ਹੋਏ ਸੀ, ਆਹ ਹੁਣ ਥੱਲੇ ਆ ਪਾਸਾ।
ਇੱਥੇ ਜਿਹੜਾ ਰਾਜੇ ਦਾ ਸਿੰਘਾਸਨ ਲੱਗਦਾ ਤਾ।
ਚੌੜੀਆਂ ਇੱਟਾਂ ਬਹੁਤ ਕਰੀਆਂ ਵੀ ਆ। ਤੁਹਾਨੂੰ ਦਿਖਾਉਂਦੇ ਕਲੋਸੀਅਮ ਰੋਮਾ ਦਾ, ਘੁਮਾਉਂਦੇ ਆ ਦੁਬਾਰਾ ਫੇਰ ਚੱਲੇ ਰੋਮ।
ਹੁਣ ਅਸੀਂ ਚੱਲੇ ਆ ਕਲੋਸੀਅਮ ਦੇਖਣ। ਜੁੜੇ ਰਹੋ ਸਾਡੇ ਨਾਲ ਬਲੌਗ 'ਚ। ਬਹੁਤ ਵਧੀਆ ਜਗ੍ਹਾ ਹੈ ਰੋਮ ਦੀ। ਦੀਦੀ ਵੀ ਇੱਧਰ ਹੋ ਕੇ ਤਿਆਰ, ਸਾਰੇ ਜਣੇ ਤਿਆਰ, ਰੈਡੀ ਸ਼ੈਡੀ ਹੋ ਕੇ ਚੱਲੇ ਆ। ਹੁਣ ਆਪਾਂ ਚੱਲੇ ਆ ਕਲੋਸੀਅਮ ਲਈ। ਮੈਟਰੋ ਆ ਚੁੱਕੀ ਆ, ਜਾਂਦੇ।
ਪਹੁੰਚ ਗਏ ਆਪਾਂ ਕਲੋਸੀਅਮ ਤੇ। ਆਹ ਦੇਖੋ ਲਿਖਿਆ ਵੀ ਹੋਇਆ ਕਲੋਸੀਓ, ਉਹਨਾਂ ਨੋਤੇ ਅਲ ਕਲੋਜ਼ੀਓ। ਆਹ ਇਹ ਸਾਰਾ
ਆਪਾਂ ਨੂੰ ਦੋ ਵਜੇ ਦਾ ਟਾਈਮ ਮਿਲਿਆ ਵਾ ਐਂਟਰੀ ਦਾ।
ਦੇਖੋ ਮੇਲਾ ਦੇਖੋ ਕਿਵੇਂ ਭਰਿਆ ਹੋਇਆ, ਭੀੜ।
ਟੂਰਿਸਟ ਬਹੁਤ ਆਏ ਹੈ।
ਆ ਕੋਲੋਸਿਓ ਬਹੁਤ ਬੜਾ ਹੈ।
ਆਪਣਾ ਦੋ ਵਜੇ ਦਾ ਟਾਈਮ ਹੈ, ਪੰਦਰਾਂ ਮਿੰਟ ਪਏ ਆ ਹਲੇ ਅੰਦਰ ਜਾਣੇ ਨੂੰ। ਦੇਖੋ ਵਿਊ। ਠੀਕ ਆ।
ਆ ਪਹੁੰਚ ਕੇ ਦੇਖੋ ਕੋਲੋਸਿਓ, ਇਟਾਲੀਅਨ ਚ ਕੋਲੋਸਿਓ ਕਹਿੰਦੇ ਆ, ਇੰਗਲਿਸ਼ ਚ ਕਲੋਸੀਅਮ। ਉਹ ਦੇਖੋ ਉੱਤੇ ਲਿਖਿਆ ਵੀ ਹੋਇਆ ਹੈ। ਉਹ ਦੇਖੋ ਆਹ ਕਿੱਡਾ ਬੜਾ ਹੈ, ਇਹਦੇ ਅੰਦਰ ਵੀ ਜਾਉਂਗੇ ਤੁਹਾਨੂੰ ਦਿਖਾਉਂਗੇ। ਉਹ ਦੇਖੋ ਮੂਰਤੀਆਂ ਬਣੀਆਂ ਹੋਈਆਂ ਕਿੰਨੀਆਂ ਸਾਰੀਆਂ, ਵਧੀਆ ਵਧੀਆ।
ਟਿਕਟ ਆਪਾਂ ਆਨਲਾਈਨ ਵੀ ਬਾਏ ਕਰ ਸਕਦੇ ਹਾਂ, ਅਸੀਂ ਆਨਲਾਈਨ ਬਾਏ ਕੀਤੀਆਂ ਸੀਗੀਆਂ। ਹੁਣ ਆਪਣਾ ਦੋ ਵਜੇ ਦਾ ਟਾਈਮ ਹੈ, ਫਾਇਦਾ ਰਹਿੰਦਾ ਫਿਰ ਇੱਥੇ ਨਹੀਂ ਲਾਈਨ 'ਚ ਲੱਗਣਾ
ਆਨਲਾਈਨ ਤਾਂ ਫਿਰ ਫਾਇਦਾ ਰਹਿੰਦਾ, ਪਹਿਲਾਂ ਟਾਈਮ ਖਰਾਬ ਨਹੀਂ ਹੁੰਦਾ।
ਹੂੰ ਵਧੀਆ, ਚਲੋ ਚਲੋ ਦੇਖਦੇ ਹਾਂ ਅੰਦਰ ਜਾ ਕੇ ਹੁਣ।
ਗੁੱਸਾ।
ਪੈਂਦਾ ਵੀ ਭੂਲ ਭੁਲਈਏ ਵਰਗਾ ਬਣਾਇਆ ਵਾ।
ਹਾਂ, ਭੂਲ ਭੁਲਈਏ ਵਾਂਗ ਹੋ ਜਾ।
ਚਲੋ ਆਪਾਂ ਤਾਂ ਅੱਜ ਪਹਿਲੀ ਵਾਰ ਦੇਖਣਾ ਜਾ ਕੇ।
ਅਸੀਂ ਫਸਟ ਟਾਈਮ ਦੇਖ ਰਹੇ ਹਾਂ।
ਦੋ ਹਜ਼ਾਰ ਸਾਲ ਪੁਰਾਣਾ ਹੈ ਕਹਿੰਦੇ ਬਣਿਆ ਵਾ।
ਦੋ ਹਜ਼ਾਰ ਸਾਲ ਪੁਰਾਣੀ, ਦੇਖੋ ਕਿੰਨੀ ਇਹਨਾਂ ਨੇ ਸੰਭਾਲ ਕੇ ਰੱਖੀ ਹੋਈ ਆ। ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਂਗੇ ਸਾਰਾ।
ਮੇਲਾ ਤਾਂ ਦੇਖ ਕਿੰਨਾ ਭਰਿਆ ਵਾ।
ਸਮਝਦਾ ਪੱਚੀ ਪੱਚੀ ਜਿਵੇਂ ਆਪਾਂ ਕਹਿੰਦੇ ਦੋ ਹਜ਼ਾਰ ਪੱਚੀ, ਜਿਵੇਂ ਆਪਾਂ ਕਹਿੰਦੇ ਦੋ ਹਜ਼ਾਰ ਪੱਚੀ,
ਇਹ ਦੁਨੀਆ ਦੇ ਅਜੂਬਿਆਂ 'ਚ ਵੀ ਸ਼ਾਮਲ ਆ। ਸੱਤ ਅਜੂਬਿਆਂ, ਜਿਵੇਂ ਪੈਰਾਮਿਡ ਹੋਇਆ ਆਪਣਾ, ਤਾਜ ਮਹਿਲ ਹੋਇਆ, ਇਹ ਵੀ ਅਜੂਬਿਆਂ 'ਚ ਸ਼ਾਮਲ ਆ।
ਜਿਵੇਂ ਆਪਾਂ ਕਹਿੰਦੇ ਹੁਣ ਦੋ ਹਜ਼ਾਰ ਪੱਚੀ ਚੱਲਦਾ, ਜਦ ਇਕੱਲਾ ਪੱਚੀ ਚੱਲਦਾ।
ਰਸ਼ ਕਿੰਨਾ ਹੋਇਆ ਆ।
ਇੱਧਰੋਂ ਆਪਣੀ ਐਂਟਰੀ ਹੋਊਗੀ, ਐਂਟਰੀ ਟਿਕਟਾਂ, ਟਿਕਟ ਆਪਾਂ ਨੇ ਇੱਕ। ਜਸਰਾਜ,
ਲੜਾਉਂਦੇ ਹੁੰਦੇ ਤੇ ਅੰਦਰ, ਲੜਾਉਂਦੇ ਲੜਾਈਆਂ ਹੁੰਦੀਆਂ ਮਨੋਰੰਜਨ ਵਾਸਤੇ ਤੇ ਊਂ ਵੀ ਸਜ਼ਾਵਾ।
ਜਸਰਾਜ, ਇੱਕ ਜਣੇ ਦੀ ਕਿੰਨੀ ਟਿਕਟ ਲੱਗਦੀ ਆ?
ਇਹਦੀ ਓਹੋ ਅਠਾਰਾਂ ਪਾਉਂਡ, ਅਠਾਰਾਂ ਯੂਰੋ ਤੇ ਨਿਆਣਿਆਂ ਦੀ ਫ੍ਰੀ।
ਅਠਾਰਾਂ ਯੂਰੋ। ਬੱਚਿਆਂ ਦੀ ਫ੍ਰੀ ਆ ਔਰ ਵੱਡਿਆਂ ਦੀ ਹੈਗੀ ਅਠਾਰਾਂ ਯੂਰੋ ਟਿਕਟ।
ਜੇ ਅਫੀਸ਼ੀਅਲ ਸਾਈਟ ਪਰ ਤੇ ਲਓਗੇ, ਜੇ ਨਕਲੀਆਂ ਪਰ ਤੇ ਲਓਗੇ ਫਿਰ ਆਨਲਾਈਨ, ਪਰ ਨਕਲੀ ਸੈਟਾਂ ਵੀ ਬਹੁਤ ਆ ਜਿਹੜੀਆਂ ਖਰੀਦ ਕੇ ਅੱਗੇ ਅੱਗੇ ਵੇਚੀ ਜਾਂਦੀਆਂ, ਉਹ ਚਾਲੀ ਚਾਲੀ ਦਿੰਦੇ ਆ।
ਆਨਲਾਈਨ ਲਓਗੇ? ਠੀਕ ਹੈ। ਅੱਛਾ ਅੱਛਾ, ਅਸਾਂ ਤਾਂ ਠੀਕ ਆ।
ਜਿਹੜੀ ਇਹਦੀ ਅਸਲੀ ਸੈਟ ਆ ਉਹਦੇ ਪਰ ਹੀ ਮਿਲਦੀ ਆ ਸਸਤੀ ਅਠਾਰਾਂ
ਸਕੈਮ ਵੀ ਆ, ਸਕੈਮ ਤੋਂ ਵੀ ਬਚਣਾ ਪੈਣਾ, ਸਕੈਮ ਬਹੁਤ ਆ।
ਟਾਈਮ ਅਠਾਰਾਂ ਅਠਾਰਾਂ ਤੋਂ ਥੱਲੇ ਦੀ ਫ੍ਰੀ ਆ।
ਦੇਖੋ ਵੀ ਇੰਨੇ ਸਾਲ, ਦੋ ਹਜ਼ਾਰ ਪੁਰਾਣਾ ਹੋ ਗਿਆ ਇਹ, ਦੋ ਹਜ਼ਾਰ ਸਾਲ,
ਗਾਇਸ, ਆਹ ਦੇਖੋ ਜਗ੍ਹਾ ਵਾ, ਮੇਰੇ ਹਿਸਾਬ ਨਾਲ ਜੇਲ੍ਹ ਜੂਲ ਆ ਦੋ ਹਜ਼ਾਰ ਪੁਰਾਣੀ, ਦੇਖੋ।
ਦੋ ਹਜ਼ਾਰ ਸਾਲ ਪੁਰਾਣੀ ਜੇਲ੍ਹ ਆ ਇੱਥੇ। ਜਿਵੇਂ ਹੁਣ ਕੈਦੀਆਂ ਨੂੰ ਰੱਖਦੇ ਆ, ਪੁਰਾਣੇ ਜ਼ਮਾਨੇ 'ਚ ਏਦਾਂ ਰੱਖਿਆ ਜਾਂਦਾ ਤਾ, ਉਹਨਾਂ ਨੂੰ ਪਨਿਸ਼ਮੈਂਟ ਦੇਈ ਜਾਂਦੀ ਸੀ। ਜ਼ਮਾਨੇ ਦਾ ਦੱਸਿਆ ਵਾ ਸਾਰਾ।
ਆਹ ਦੇਖੋ,
ਏਦਾਂ ਏਦਾਂ ਸਜ਼ਾ ਦਿੱਤੀ ਜਾਂਦੀ ਆ। ਦੇਖੋ ਹਾਂ
ਇਹ ਬਣਾਇਆ ਅੰਦਰ ਆ ਦੇ ਇਦਾਂ ਸਾਰਾ
ਆਹ ਦੇਖੋ,
ਹਾਂ, ਏਦਾਂ ਹੈ ਸਾਰਾ ਜਿਹੜਾ ਹੁਣ ਆਪਾਂ ਨੇ ਦੇਖਣਾ।
ਆ ਜਿਹੜਾ ਹੈ ਨਹੀਂ ਅੰਦਰ ਆ ਆ ਚੀਜ਼ ਬਣਾਈ।
ਇੱਥੇ ਫਾਈਟਾਂ ਹੁੰਦੀਆਂ ਨੇ, ਜਿਵੇਂ ਕਿਸੇ ਨੂੰ ਸਜ਼ਾ ਦੇਣੀ ਹੈ, ਸ਼ੇਰ,
ਪੁਰਾਣੇ ਫਾਈਟ ਕਰਾਉਂਦੇ ਤੇ ਫਿਰ ਆਲੇ ਦੁਆਲੇ ਸਾਰੀ ਜਿਵੇਂ ਬਣਿਆ ਪਿਆ ਆਡੀਅੰਸ ਵਗੈਰਾ ਹਨਾ, ਉਹ ਟਾਈਮ ਦੇ ਲੋਕ ਬਹਿੰਦੇ ਤੇ ਹਨਾ।
ਸਾਰੇ ਯੋਧਾ ਫਾਈਟ ਕਰਿਆ ਕਰਦੇ, ਸ਼ੇਰ ਸਜ਼ਾ ਵੀ ਮਿਲਿਆ ਕਰਦੀ, ਸ਼ੇਰ ਖਾ ਲੈਂਦਾ ਤਾਂ। ਹੋਰ ਦੇਖਦੇ ਹਾਂ, ਚਲੋ ਅੱਗੇ।
ਸਾਰੀ ਇੱਥੇ ਇਹਨਾਂ ਨੇ ਹਿਸਟਰੀ ਹੈ ਜਿਹੜੀ ਲਿਖੀ ਵੀ ਆਪਣੀ।
ਆ ਕਾਲ ਜਿਹੜੀ ਬਣੀ ਵੀ ਕਿੰਨੀ।
ਇਹ ਧੂੰਆਂ ਹੋਊਗਾ ਕਿ ਵੈਸੇ ਪੁਰਾਣੇ ਕਰਕੇ ਹੋਇਆ ਵਾ ਨਾ।
ਤਾਂ ਮੈਨੂੰ ਕਰਿਆ ਹੋਇਆ ਲੱਗਦਾ ਮਾਮਾ ਜੀ ਬਾਅਦ ਚੋਂ ਇਹਨਾਂ ਨੇ ਇਹ ਉਹ ਲੱਗਦਾ ਨਹੀਂ ਇੱਕ ਪੁਰਾਣੇ ਟਾਈਮ ਦਾ ਹੀ ਲੱਗਦਾ ਕਾਲਾ ਕਰਿਆ ਹੋਇਆ ਨਹੀਂ ਹੈਗਾ, ਉਹ ਨੈਟ ਲੱਗੀ ਹੋਈ ਆ।
ਨੈਟ ਲੱਗੀ ਵੀ ਹੈ ਨਾ।
ਤੇ ਆਹ ਕੰਧਾਂ ਇਹ ਪੁਰਾਣਾ ਹੋ ਗਿਆ ਹੋਣਾ, ਮੈਲ ਮੂਲ ਨਾਲ ਹੋਊਗੇ ਕੱਪੜਿਆਂ ਪਰ ਮੈਲ ਚੜ ਜਾਂਦੀ।
ਦੋ ਹਜ਼ਾਰ ਸਾਲ ਪੁਰਾਣਾ ਦੇਖੋ ਹਿਸਟਰੀ, ਦੋ ਹਜ਼ਾਰ ਤੇ ਵੀ ਜ਼ਿਆਦਾ ਹੀ ਆ।
ਦੋ ਹਜ਼ਾਰ ਤੇ ਵੀ ਜ਼ਿਆਦਾ
ਦੇਖ ਰੋਮਨ
ਇੱਧਰ ਇੱਧਰ ਨੂੰ ਜਾਣਾ ਪਹਿਲਾਂ ਸਿੱਧੇ।
ਆਟ ਲੋਕ ਟੌਰਚਾਂ ਰੱਖਦੇ ਹੋਣਗੇ ਉਹਦੇ ਸਾਈਡਾਂ
ਰੋਮਨ
ਸਿੱਧਾ ਚੱਲਦੇ ਆ।
ਪਰ ਅੱਗ ਉਹਦੇ ਨਾਲ
ਹਾਂ ਰੋਮਨ ਰਾਜ ਦੇ ਟਾਈਮ ਦਾ ਦੇਖ ਲਓ। ਰੋਮਨ ਨੇ ਜਦ ਇਟਲੀ ਪਰ ਰਾਜ ਕਰਿਆ ਤਾਂ ਉਸ ਟਾਈਮ ਦਾ
ਇਟਾਲੀਅਨ ਚ ਰੋਮਾਨੀ ਕਹਿ ਦਿੰਦੇ ਆ।
ਤਕਰੀਬਨ ਨਹੀਂ ਸਾਰੀ,
ਇੰਪਰਾਤੋਰੀ
ਆਲਮੋਸਟ ਯੂਰਪ ਪਰ ਇਹ ਰਾਜ ਕਰਿਆ।
ਆਲਮੋਸਟ ਸਾਰੀ ਯੂਰਪ ਪਰ।
ਇੰਪਰਾਤੋਰੀ ਸਾਨੂੰ ਪੜ੍ਹਾਈ ਚ ਹੁੰਦੀਆਂ ਆ ਚੀਜ਼ਾਂ,
ਗੁਰਸਾਹਿਬ ਪੜ੍ਹਦਾ ਹੁਣ, ਗੁਰਸਾਹਿਬ ਨੂੰ ਹੁਣ ਇੱਥੇ ਹਿਸਟਰੀ ਦਿਖਾਉਣਾ ਹੈ ਇਹਨੂੰ, ਇਹ ਇਹੀ ਹਿਸਟਰੀ ਇਟਲੀ ਦੀ ਪੜ੍ਹਾਈ।
ਆਰਟ ਚ ਹੁੰਦੀਆਂ ਜ਼ਿਆਦਾ। ਜਿਵੇਂ ਜਿਹੜਾ ਪਿੱਲਰ ਨਹੀਂ ਹੁੰਦਾ ਪਿੱਲਰ, ਉਹ ਕਲੋਨਾ ਕਹਿੰਦੇ ਆ ਉਹਨੂੰ। ਇਹ ਜਿਹੀ ਚੀਜ਼ਾਂ ਸਿਖਾਉਂਦੇ ਆ ਆਰਟ ਚ।
ਠੀਕ ਆ, ਹੁਣ ਤੈਨੂੰ ਛੁੱਟੀਆਂ ਹੋਈਆਂ ਵੇ ਨਾ, ਯਾਦ ਕਰ ਲੈ ਸਾਰਾ, ਫਿਰ ਮੈਡਮ ਨੇ ਪੁੱਛਣਾ ਜਾ ਕੇ ਤੈਨੂੰ ਗੁਰਸਾਹਿਬ ਕਿੱਥੇ ਘੁੰਮ ਕੇ ਆਇਆ ਸੀਗਾ, ਹਨਾ?
ਆਹ ਦੇਖੋ, ਇੱਧਰ ਵੀ ਮੈਪ ਬਣਿਆ ਹੋਇਆ। ਦੇਖੋ, ਇੱਧਰ ਫਾਈਟਾਂ ਹੋਈਆਂ ਤੇ ਇੱਥੇ ਜਗ੍ਹਾ ਕੈਦੀ ਵਾਲੀ, ਸ਼ੇਰ ਰੱਖਣੇ ਵਾਲੀ, ਸਾਰੀਆਂ ਜਗ੍ਹਾ ਇੱਧਰ ਐ ਬਣੀਆਂ ਹੋਈਆਂ ਤੇ ਮੇਨ ਇੱਥੇ ਫਾਈਟਾਂ ਹੁੰਦੀਆਂ।
ਹਾਂ, ਨਹੀਂ ਗਿਰਦਾ।
ਤੇ ਆਹ ਦੇਖੋ, ਮੈਂ ਕਰਨੇ ਵਜੇ ਤਾਂ ਪੁਰਾਣੇ ਪੱਥਰ ਤੇ ਬੈਠਾ। ਦੇਖੋ ਛੇਦ ਜੇ, ਇਹਦਾ ਪ- ਮਤਲਬ ਤਾਂ ਨਹੀਂ ਪਤਾ, ਸ਼ਾਇਦ ਇਹ ਡਿਜ਼ਾਈਨ ਵਾਸਤੇ ਬਣਾਏ ਹੋਣੇ, ਕਿਆ ਪਤਾ ਪਿੱਲਰ ਦਾ ਪੱਥਰ ਹੋਵੇ, ਐ ਵੀ ਹੋ ਸਕਦਾ ਵੀ ਕੋਈ ਹੋ ਸਕਦਾ।
ਹੂੰ
ਪੱਥਰ ਰੱਖੇ ਮੈਂ ਪੁਰਾਣੇ, ਇਹਨਾਂ ਦੀ ਬਣਾਇਆ ਵਾ, ਏਡੇ ਏਡੇ ਪੱਥਰ ਲੱਗਦੇ ਰਹੇ ਆ ਪਹਿਲਾਂ।
ਪਹਿਲਾਂ ਉਹ ਥੰਮਲੇ ਪੁਰਾਣੇ।
ਸਾਰੀਆਂ ਦੀਵਾਰਾਂ ਉਹ ਦੇਖੋ ਕਿੰਨੀਆਂ,
ਆਹ ਦੇਖੋ ਕਿੰਨਾ ਪੁਰਾਣਾ ਇੱਧਰ।
ਵੀਹ ਵੀਹ ਕੁਆਂਟਲ ਦਾ ਪੱਥਰ ਆ ਇਹ।
ਸਾਰੇ ਪਾਸੇ ਤੇ ਗਲੀਆਂ ਹੋਈਆਂ ਹੋਈਆਂ ਸਾਰੇ ਪਾਸੇ ਦੀਵਾਰਾਂ।
ਹੁਣ ਆਪਾਂ ਉੱਪਰ ਵੀ ਜਾਵਾਂਗੇ, ਉੱਥੇ ਤੇ ਦਿਖਾਉਣੇ ਤੁਹਾਨੂੰ ਜਾ ਕੇ ਉੱਪਰ ਸਾਰਾ। ਲਿਫਟ ਵੀ ਲੱਗੀ ਹੋਈ ਆ, ਜਿਵੇਂ ਲਿਫਟ 'ਚ ਜਾਣਾ ਇੱਧਰ, ਸਟੇਅਰਸ, ਜਿਹਨੇ ਸਟੇਅਰਸ ਤੇ ਜਾਣਾ ਸਟੇਅਰਸ ਤੇ ਜਾ ਸਕਦਾ।
ਇਹ ਉਹ ਕਿੰਨਾ ਪੁਰਾਣਾ, ਮਜ਼ਬੂਤੀ ਕਿੰਨੀ ਬਣਾਈ ਵੀ ਹੈ।
ਇਹ ਵੀ ਦੇਖ ਲਾ, ਦੁਬਾਰੇ ਤਾਂ ਨਹੀਂ ਉਹ ਕਰਿਆ ਵਾ ਤੇਲਾ ਨਾ, ਉਹ ਟਾਈਮ ਦੀਆਂ ਹੀ ਪੁਰਾਣੀਆਂ ਦੇ ਲਾ, ਉੱਚੀਆਂ ਉੱਚੀਆਂ ਪੌੜੀਆਂ ਬਣਾਈਆਂ ਹੋਈਆਂ। ਦੇਖੋ ਕਿੰਨੀ ਉਚਾਈ ਤੇ।
ਮੈਂ ਥੱਕ ਗਿਆ ਬਣਾ ਉਹਦੀ ਰੈਸਟ ਕਰੀਏ ਪਹਿਲਾਂ।
ਗੁਰਸਾਹਿਬ ਦਾ ਪੌੜੀਆਂ ਚੜ੍ਹ ਕੇ ਥੱਕ ਗਿਆ ਹੈ। ਆਹ ਦੇਖੋ, ਇੱਥੇ ਵੀ ਰੱਖਿਆ ਹੋਇਆ ਪੁਰਾਣਾ ਇਹਨਾਂ ਨੇ।
ਮੈਂ ਤਾਂ ਅੰਦਰ ਦੇਖਣਾ ਸਰਕਲ ਚ ਕਿਆ ਬਣਿਆ ਹੋਇਆ ਉਹ ਵਧੀਆ। ਆ ਦੇਖੋ, ਕਿਹੜੀਆਂ ਕਿਹੜੀਆਂ ਸ਼ਕਲਾਂ ਤਾਂ ਦੇਖੋ ਸਮਝ ਨਹੀਂ ਆ ਰਿਹਾ, ਪਰ ਵਧੀਆ ਲੱਗ ਰਿਹਾ।
ਬਹੁਤ ਸਾਂਭ ਸੰਭਾਲ ਨਾਲ ਰੱਖਿਆ ਗਿਆ ਹੈ।
ਆਹ ਦੇਖੋ, ਇਹਨਾਂ ਨੇ ਦੱਸਿਆ ਵਾ ਸਾਰਾ ਬਣਾ ਕੇ ਇੱਧਰ। ਐਦਾਂ ਦਾ ਇਹ, ਬਾਹਰੋਂ ਐਦਾਂ, ਅੰਦਰੋਂ ਐਦਾਂ।
ਇੱਦਾਂ ਬਣਿਆ ਹੋਇਆ ਪਹਿਲਾਂ ਇਹ।
ਦੇਖੋ, ਇਹ ਜਿਵੇਂ ਸਟੇਡੀਅਮ ਹੁੰਦਾ ਨਾ ਪੁਰਾਣੇ ਜ਼ਮਾਨੇ ਦਾ ਸਟੇਡੀਅਮ ਹੀ ਲਾ ਲਓ ਇੱਕ ਟਾਈਪ ਦਾ।
ਇਹ ਬਣਿਆ ਇਹਦਾ ਬਹੁਤ।
ਹਾਂ, ਬਹੁਤ ਜਗ੍ਹਾ ਚ ਨੂੰ ਆ, ਜਗ੍ਹਾ ਜਗ੍ਹਾ ਇਹਨਾਂ ਨੇ ਪੁਰਾਣੇ ਜਿਵੇਂ ਸਟੈਚੂ ਵਗੈਰਾ। ਆਹ ਦੇਖੋ, ਸਟੈਚੂ ਪੁਰਾਣੇ ਪਏ ਆ, ਇਹ ਸੰਭਾਲ ਕੇ ਰੱਖੇ ਹੋਏ। ਇੱਕ ਗੱਲ ਇਹਨਾਂ ਦੀ ਹਨਾ, ਇਟਲੀ ਦੇ ਲੋਕਾਂ ਦੀ ਇਟਾਲੀਅਨ ਦੇਖਣ ਵਾਲੀ ਆ, ਆਪਣਾ ਇਤਿਹਾਸ ਬੜਾ ਸੰਭਾਲ ਕੇ ਰੱਖਦੇ ਆ ਹਨਾ।
ਹੂੰ, ਆਹ ਜਿਹੜੇ ਸਟੈਚੂ ਥੋੜੇ ਜਿਹੇ ਉਹ ਵੀ ਉਹ ਖਰਾਬ ਹੋ ਜਾਂਦੇ।
ਹਾਂ, ਇੱਥੋਂ ਪੁਰਾਣੇ ਦੇ ਪੁਰਾਣੇ ਤੁਸੀਂ ਦੇਖ ਲਓ, ਇਹ ਮਕਾਨ ਵੀ ਹੋ ਜੂਗੇ, ਇਹ ਢਾਉਂਦੇ ਨਹੀਂ ਹੈਗੇ, ਖਰਾਬ ਬੇਸ਼ੱਕ ਹੋ ਜਾਣ। ਨਾਲ ਦੀ ਨਾਲ ਜਗ੍ਹਾ ਜਗ੍ਹਾ ਤੇ ਹਿਸਟਰੀ ਵਗੈਰਾ ਇਹਨਾਂ ਨੇ ਲਿਖ ਕੇ ਦੱਸਿਆ ਵਾ।
ਬੇਸ਼ੱਕ ਇਹਨਾਂ ਨੇ ਇੰਗਲਿਸ਼ ਲੈਂਗੁਏਜ, ਇਟਾਲੀਅਨ ਤੇ ਹੋਰ ਸ਼ਾਇਦ ਚੀਨੀ ਭਾਸ਼ਾ ਵਿੱਚ ਇਹ ਇਤਿਹਾਸ ਆ ਜਿਹੜਾ ਲਿਖਿਆ ਹੋਇਆ।
ਇੱਧਰੋਂ ਬਾਹਰ ਦਾ ਤੁਸੀਂ ਦੇਖ ਸਕਦੇ ਆ, ਦੇਖੋ ਆਪਾਂ ਨਿਹਾਲ ਰਹੇ ਆ। ਇਹ ਦੇਖੋ, ਕੁਆਇਨ ਬਣਾਏ ਹੋਏ ਜਿਹੜੇ ਉਹ ਟਾਈਮ ਚੱਲਦੇ ਹੋਣੇ, ਕੁਆਇਨਸ ਬਣਾ ਕੇ ਦੱਸਿਆ ਹੋਇਆ ਸਾਰੇ।
ਨਾਲ ਨਾਲ ਕਿਰਨਦੀਪ ਵੀ ਆਪਣੀ ਵੀਡੀਓ ਆ ਜਿਹੜੀ ਸ਼ੂਟ ਕਰ ਰਹੀ ਆ।
ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।
ਐਡਵੈਂਚਰਸ ਮਾਵੀ ਇਹਦਾ ਚੈਨਲ ਆ, ਤੁਸੀਂ ਲਾਈਕ ਕਰ ਸਕਦੇ ਆ, ਸਬਸਕ੍ਰਾਈਬ ਕਰ ਸਕਦੇ ਆ ਤੇ ਵੀਡੀਓਜ਼ ਨੂੰ ਸਾਡੇ ਨਾਲ ਸ਼ੇਅਰ ਕਰ ਸਕਦੇ ਆ।
ਇੱਧਰ ਦੀਦੀ ਬਣਾ ਰਹੇ ਆ ਸਾਂਝੀ ਦਿਲਾਂ ਦੀ ਚੈਨਲ ਤੇ, ਦੇਖਿਓ ਬਲੌਗ ਜਾ ਕੇ।
ਅਸੀਂ ਦੋ ਦੋਨੋਂ ਨਣਦ ਭਰਜਾਈ
ਇੱਕ ਦੂਜੇ ਦੀ ਪ੍ਰਮੋਸ਼ਨ ਕਰ ਰਹੇ ਹਾਂ। ਤੁਸੀਂ ਵੀ ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ। ਅਸੀਂ ਰੋਮਾ ਤੱਕ ਪਹੁੰਚ ਚੁੱਕੇ ਹਾਂ ਤੁਹਾਡੇ ਲਈ ਵੀਡੀਓਜ਼ ਲੈ ਕੇ। ਚਲੋ ਅੱਗੇ ਦਿਖਾਈਏ ਤੁਹਾਨੂੰ।
ਆਹ ਦੇਖੋ ਨਾ ਦੀਦੀ, ਜਿਹੜੇ ਉੱਧਰ ਪਏ ਹੋਣੇ, ਮੈਂ ਕਹਿੰਦੀ ਇਹਨਾਂ ਦੇ ਹੋਣੇ ਆ ਨਾ, ਸੇਮ ਆ ਉਹਨਾਂ ਦੇ।
ਉਹੀ ਸੇਮ ਆ, ਸੇਮ।
ਆਹ ਦੇਖੋ, ਪੁਰਾਣੀਆਂ ਨਿਸ਼ਾਨੀਆਂ ਇਹਨਾਂ ਨੇ ਰੱਖੀਆਂ ਹੋਈਆਂ ਨਾ।
ਬਿਲਕੁਲ ਥੋੜੀ ਥੋੜੀ ਚੀਜ਼ ਵੀ ਆ, ਬਿਲਕੁਲ ਛੋਟੀ ਸੂਈ ਤੋਂ ਲੈ ਕੇ ਪੁਰਾਣੇ ਸਮੇਂ ਦੀ।
ਆਹ ਡਾਈਸ ਪਈ ਆ ਨਾ, ਇਹ ਡਾਈਸ ਪੁਰਾਣੇ ਜ਼ਮਾਨੇ ਦੇ ਡਾਈਸ,
ਕਿੰਨੇ ਪੁਰਾਣੇ, ਛੋਟੇ ਥੋੜੇ ਭਾਵੇਂ ਟੁੱਟ ਚੁੱਕੇ ਆ ਸਿੱਕੇ ਇਹ, ਪਰ ਬੜੀ ਸ਼ੀਸ਼ਿਆਂ ਵਿੱਚ ਪ੍ਰੋਟੈਕਟਡ ਢੰਗ ਨਾਲ ਇਹਨਾਂ ਨੇ ਰੱਖੇ ਹੋਏ ਆ।
ਪੁਰਾਣੇ ਸਿੱਕੇ। ਕੱਲੇ ਐਦਾਂ ਨਹੀਂ ਹੈਗਾ ਵੀ ਬਿਲਡਿੰਗ ਹੈ ਸੰਭਾਲੀ ਦੇ ਲੋ, ਛੋਟੀ ਛੋਟੀ ਚੀਜ਼ਾਂ ਦੇ ਲੋ,
ਹਾਂ, ਬਿਲਕੁਲ ਛੋਟੀ ਛੋਟੀ ਚੀਜ਼। ਗਰਾਸੀ
ਜਿਹੜੇ ਵੀ ਸਮਾਨ ਬਰਤਨ ਵਗੈਰਾ ਇਹ ਯੂਜ਼ ਕਰਦੇ ਤੇ ਪੁਰਾਣੇ ਜ਼ਮਾਨਿਆਂ ਵਿੱਚ, ਉਹ ਸਾਰੇ ਇਹਨਾਂ ਨੇ ਦਿਖਾਏ ਹੋਏ ਆ ਇੱਥੇ। ਇਹ ਜਾਨਵਰ ਦੇ ਲੱਗਦੇ ਆ ਨਾ ਦੀਦੀ,
ਹੈ। ਹਾਂ,
ਕਿਸੇ ਦੀਆਂ।
ਪੁਰਾਣੇ ਸਮੇਂ ਵਿੱਚ ਕਿਹੜੇ ਕਿਹੜੇ ਜਾਨਵਰ ਜਿਹੜੇ ਪਾਲਤੂ ਰੱਖੇ ਜਾਂਦੇ ਸੀ, ਉਹਨਾਂ ਚੀਜ਼ਾਂ ਦਾ ਵੀ ਬੜੇ ਬਹੁਤ ਵਧੀਆ ਢੰਗ ਨਾਲ ਆ ਜਿਹੜੇ
ਪੁਰਾਣੇ ਜ਼ਮਾਨੇ ਵਿੱਚ ਜਿਵੇਂ ਪਾਲਤੂ ਜਾਨਵਰ ਕਿਵੇਂ ਰੱਖੇ ਜਾਂਦੇ ਸੀਗੇ ਘਰਾਂ ਦੇ ਅੰਦਰ ਤੇ ਕਿਵੇਂ ਸਾਂਭ ਸੰਭਾਲ ਕਰਦੇ ਸੀਗੇ, ਉਹ ਦਰਸਾਇਆ ਗਿਆ ਇਸ ਮਾਡਲ 'ਚ। ਦੇਖ ਲਓ ਕਿੰਨੀ ਖੂਬਸੂਰਤੀ ਨਾਲ ਇਹਨਾਂ ਨੇ ਮਾਡਲਸ ਦਰਸਾਇਆ ਵਾ। ਪੁਰਾਣੇ ਜ਼ਮਾਨੇ ਵਿੱਚ ਕਿਵੇਂ ਕੰਮ ਕਰੇ ਜਾਂਦੇ ਸੀਗੇ, ਉਹ ਸਾਰੇ ਇਹ ਪੇਂਟਿੰਗਾਂ ਦੁਆਰਾ, ਸੀਨਰੀਆਂ ਦੁਆਰਾ ਹਿਸਟਰੀ ਦੱਸੀ ਹੋਈ ਆ ਸਾਰੀ।
ਘਰ ਦਾ ਜਿਹੜਾ ਛੋਟਾ ਹੈ
ਇਹ ਇਹਨਾਂ ਨੇ ਰੱਖੇ ਹੋਏ ਆ ਪੁਰਾਣੇ ਜ਼ਮਾਨੇ ਵਿੱਚ ਜਿਹੜੇ ਬਰਤਨ ਵਗੈਰਾ ਇਹ ਯੂਜ਼ ਕਰਦੇ ਸੀਗੇ।
ਦੀਵੇ, ਸ਼ਾਇਦ ਉਸ ਟਾਈਮ ਉਸ ਟਾਈਮ ਰੋਸ਼ਨੀ ਦਾ ਪ੍ਰਬੰਧ ਚੰਗੀ ਤਰ੍ਹਾਂ ਨਾ ਹੋਵੇ ਇੰਨੇ ਪੁਰਾਣੇ ਸਮੇਂ ਵਿੱਚ।
ਇਹ ਪਾਣੀ ਲਈ ਇਹ ਪਾਣੀ ਲਈ ਵਰਤੇ ਜਾਣ ਵਾਲੇ ਉਹ ਬਰਤਨ ਆ ਜਿਹੜੇ
ਜਿਵੇਂ ਆਪਣੇ ਇੰਡੀਆ ਆਪਾਂ ਘੜਾ ਯੂਜ਼ ਕਰਦੇ ਆ,
ਵਰਤਦੇ। ਇਹਨਾਂ ਨੂੰ ਵੀ ਬੜਾ ਬਾਖੂਬੀ ਸੰਭਾਲ ਕੇ ਰੱਖਿਆ ਗਿਆ।
ਇਹ ਸਾਰੇ ਜਿਹੜੇ ਪੁਰਾਣੇ ਬਰਤਨ ਦਰਸਾਏ ਗਏ ਆ।
ਪਲੇਟਾਂ ਏ, ਝੱਜਰਾਂ ਏ ਤੇ
ਬਾਹਰ ਦਾ ਵਿਊ ਤੁਸੀਂ ਦੇਖ ਸਕਦੇ ਆ।
ਇਹ ਤੋਂ ਵੀ ਉੱਪਰ ਜਾ ਹੁੰਦਾ ਜੀ, ਇਹ ਤੋਂ ਵੀ ਉਚਾਈ ਤੇ ਜਾ ਹੁੰਦਾ ਜਿੱਥੇ ਇਹਨਾਂ ਦੇ
ਰੋਮਨ ਅੰਪਾਇਰ ਦੇ ਜ਼ਮਾਨੇ ਦੀ ਹਿਸਟਰੀ ਆ, ਦੇਖ ਲਓ।
ਸਾਰੇ ਯੂਰਪ ਤੇ ਰਾਜ ਕਰਿਆ ਇਹਨੇ ਪਹਿਲਾਂ ਪਹਿਲਾਂ ਦੋ ਹਜ਼ਾਰ ਸਾਲ ਪਹਿਲਾਂ, ਦੋ ਹਜ਼ਾਰ ਸਾਲ ਪਹਿਲਾਂ
ਫਰਾਂਸ, ਜਰਮਨੀ ਜਿਸ ਤੱਕ ਪਹੁੰਚ ਗਏ ਤੇ ਹਜ਼ਾਰ ਸਾਲ ਰਾਜ ਕਰਿਆ। ਮੈਨੂੰ ਪਤਾ ਨਾ, ਸਕੂਲ 'ਚ ਮੈਂ ਪੜ੍ਹਾਈ ਕਰੀ ਹੋਈ ਹੈ।
ਤੁਹਾਨੂੰ ਮੈਡਮ ਪੜਾਉਂਦੇ ਇਹਨਾਂ ਨੂੰ ਸਾਰੀ ਹਿਸਟਰੀ ਵਿੱਚ ਇਹੀ ਪੜ੍ਹਾਈ ਆ।
ਤੁਹਾਨੂੰ ਵੀਡੀਓ ਦਿਖਾਈ।
ਫਰਾਂਸ, ਇੰਗਲੈਂਡ, ਸਾਰਾ ਯੂਰਪ ਤੇ ਇਹਨਾਂ ਨੇ ਰਾਜ ਕਰਿਆ ਇੱਥੇ ਰੋਮ ਨੇ।
ਮੈਨੂੰ ਐ ਲੱਗਦਾ
ਮਜ਼ਾ ਆ ਰਿਹਾ? ਵਧੀਆ। ਦੇਖੋ, ਪੂਰੀ ਉਹ ਵੀ ਬਣੀ ਹੋਈ ਹੈ, ਤੁਹਾਨੂੰ ਦਿਖਾਉਣਾ। ਆ ਦੇਖੋ,
ਉਹ ਬਸ ਫਿਰ ਠੀਕ ਬੋਲਦਾ, ਪਰ ਇਹਨੂੰ ਬਿਲਕੁਲ ਨੇੜੇ ਤੋਂ ਤਾਂ ਲੈ, ਜਿਵੇਂ ਕੱਲਾ ਕੱਲਾ ਅੰਗ ਅੰਗ ਜੇ ਤਾਂ ਲੈ ਕੇ।
ਪੂਰਾ ਉਹੀ ਬਣਿਆ ਹੋਇਆ ਦੇਖੋ ਕਲੋਸੀਅਮ ਛੋਟਾ ਛੋਟਾ ਅੰਦਰ ਤੇ ਐ ਲੱਗ ਰਿਹਾ ਪੂਰਾ ਰੀਅਲ ਹੁੰਦਾ, ਬਸ ਛੋਟਾ ਹੈ।
ਪਹਿਲਾਂ ਤੁਸੀਂ ਦੇਖਿਆ ਪੂਰਾ ਅੰਦਰੋਂ ਕਲੋਸੀਅਮ, ਹੁਣ ਅਸੀਂ ਆ ਗਏ ਹਾਂ ਬਾਹਰ। ਬਾਹਰ ਤੋਂ ਤੁਹਾਨੂੰ ਦਿਖਾਉਂਦੇ ਹਾਂ ਕਲੋਸੀਅਮ ਕਿਵੇਂ ਦਾ ਲੱਗਦਾ। ਇਹ ਕਲੋਸੀਅਮ ਪ੍ਰਾਚੀਨ ਯੁੱਗ ਦਾ ਵਿਸ਼ਾਲ ਗੋਲ ਅਖਾੜਾ ਜਾਂ ਰੰਗਸ਼ਾਲਾ ਹੈ, ਜਿਸ ਦਾ ਨਿਰਮਾਣ ਇਟਲੀ ਵਿੱਚ ਰੋਮ ਵਿਖੇ ਲਗਭਗ ਦੋ ਹਜ਼ਾਰ ਸਾਲ ਪਹਿਲਾਂ ਹੋਇਆ ਸੀ।
ਬਹੁਤ
ਕਿੰਨਾ ਦੇਖੋ ਹਨਾ, ਹਾਰਡ ਵਰਕ ਨਾਲ ਬਣੀ ਹੋਣੀ ਇਹ।
ਹਾਂ, ਸੌ ਦੋ ਸੌ ਸਾਲ ਕਾ ਕਿੰਨੇ ਲੱਗੇ ਹੋਣਗੇ, ਉਹਦਾ ਦੇਖਣਾ ਪਊ।
ਹੂੰ ਬਣਾਉਣੇ ਨੂੰ ਵੀ ਬਹੁਤ ਟਾਈਮ ਲੱਗਿਆ ਹੋਣਾ, ਏਡੀ ਬੜੀ ਬਿਲਡਿੰਗ ਆ।
ਉਹ ਪੁਰਾਣੇ ਟਾਈਮਾਂ 'ਚ ਕਰ ਲੈਂਦੇ ਤੇ ਇਹੋ ਜਿਹੇ ਕੰਮ ਲੰਬੇ ਲੰਬੇ ਵੀ। ਗ੍ਰੀਕ ਰਾਜੇ ਨੇ ਸ਼ੁਰੂ ਕਰਿਆ, ਉਹਨੇ ਤਿੰਨ ਪੁਸ਼ਤਾਂ ਦੇ ਅੱਗੇ ਖਤਮ ਕਰਿਆ ਕੰਮ ਕਰਾ ਕੇ।
ਇਹਦੇ ਦੱਸੇ ਮੈਂ ਕਿਹੜੇ ਕਿਹੜੇ ਇੱਕ ਨੰਬਰ, ਦੋ ਨੰਬਰ, ਜਿੱਥੇ ਜਿੱਥੇ ਜਾ ਛੇ ਨੰਬਰ। ਆਪਾਂ ਹੁਣ ਪੰਜ ਨੰਬਰ ਫਿਰਦੇ ਹਾਂ ਨਾ ਇੱਥੇ ਆਪਾਂ। ਆ ਸੱਤ ਤਿੰਨ ਆ ਚਾਰ, ਜੇ ਉੱਪਰ ਜਾਣਾ ਹੋਰ।
ਇਹ ਉਹੀ ਆ ਮੇਰੇ ਹਿਸਾਬ ਨਾਲ ਤਾਂ ਉਹੀ।
ਉੱਥੇ ਰੱਖਦੇ ਹੋਣੇ ਮੈਨੂੰ ਲੱਗਦਾ ਸ਼- ਉੱਥੋਂ ਨਾ ਕੈਦੀ ਰੱਖਦੇ ਹੋਣੇ, ਇੱਧਰੋਂ ਸ਼ੇਰ ਸ਼ੁਰ ਹਨਾ ਆਉਂਦੇ ਹੋਣੇ। ਇੱਥੇ ਸਾਰੇ ਬੈਠਦੇ ਸੀਗੇ ਆਲੇ ਦੁਆਲੇ, ਜਿਵੇਂ ਜਿਹੜਾ ਵੀ ਕੁਝ ਹੁੰਦਾ ਤਾ, ਜਿਵੇਂ ਸਟੇਡੀਅਮ ਲਾ ਲਓ ਇੱਕ ਤਰੀਕੇ ਨਾਲ ਪੁਰਾਣਾ।
ਹਾਂ, ਇੱਥੇ ਸਾਰੇ
ਸਾਰੇ ਸਮਝ ਲਓ ਉਹ ਟਾਈਮ ਦੀ ਜਿਹੜੀ ਪ੍ਰਜਾ ਹੁੰਦੀ ਸੀ ਆਲੇ ਦੁਆਲੇ ਬਹਿ ਕੇ ਸਾਰਾ ਦੇ ਹਾਂ ਮੁਕਾਬਲੇ ਕਰਾਏ ਜਾਂਦੇ ਤੇ ਜਿਵੇਂ ਕਹਿ ਲਾ ਸ਼ੇਰ ਛੱਡ ਕੇ ਉਹ
ਇੱਥੇ ਵੀ ਖੜ ਕੇ ਦੇਖਦੇ ਆ, ਇੱਥੇ ਜਿੱਥੇ ਆਪਾਂ ਖੜੇ ਆ ਹੁਣ। ਮੁਕਾਬਲੇ ਸਭ ਕੁਛ। ਹਾਂ, ਉਹਦੇ ਬਣੇ ਵੀ ਨਹੀਂ ਪੁਰਾਣੇ, ਉਹ ਉਹਨਾਂ ਵਿੱਚੋਂ ਕੁਛ ਛੱਡਦਾ ਫਿਲਮਾਂ 'ਚ ਜਿੱਦਾਂ।
ਬੂਲ ਬਲਈਏ ਵਾਂਗੂ ਬਣਾਇਆ ਹੋਇਆ ਵੀ ਜੇ ਬਚ ਗਿਆ ਬੰਦਾ ਜਾਂ ਨਹੀਂ ਬਚ ਗਿਆ ਪਤਾ ਨਹੀਂ, ਹਨਾ ਦੀਦੀ?
ਕੋਈ ਇੱਟਾਂ ਵੀ ਹੋਈਆਂ ਜੀ ਇੱਥੇ।
ਗੁਰਸਾਹਿਬ ਥੱਕ ਚੁੱਕਿਆ,
ਧੁੱਪ ਬਹੁਤ ਪੈ ਰਹੀ ਹੈ ਇੱਥੇ ਤੇ ਅੱਖਾਂ 'ਚ ਚੁਭਦੀ ਹੈ। ਗਾਇਸ ਦੇਖੋ, ਮੈਨੂੰ ਤੁਹਾਨੂੰ ਲੱਗ ਰਿਹਾ ਹੋਣਾ ਵੀਡੀਓ 'ਚ ਛੋਟਾ ਹੈ, ਪਰ ਬਹੁਤ ਜ਼ਿਆਦਾ ਬੜਾ ਹੈ, ਬਹੁਤ ਜ਼ਿਆਦਾ,
ਬਹੁਤ ਵੱਡਾ।
ਬਹੁਤ ਜ਼ਿਆਦਾ ਹੀ ਬੜਾ। ਯਕੀਨ ਨਹੀਂ ਹੋ ਰਿਹਾ, ਐਡੀ ਬੜੀ ਚੀਜ਼। ਬੱਲੇ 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 ਬੱਲੇ।
ਗੁਰਸਾਹਿਬ
ਚੌੜੀ ਪਤਾ ਇੰਨੀ ਇੰਨੀ ਚੌੜੀ ਸੀ,
ਹਾਂ ਹਾਂ ਬਹੁਤ ਚੌੜੀ ਹੈ।
ਚੌੜੀਆਂ ਇੱਟਾਂ ਬਹੁਤ ਕਰੀਆਂ ਵੀ ਆ।
ਯਾਰ ਚੱਲੀਏ ਤੇ
ਚੱਲ ਹਾਂ ਚੱਲੀਏ ਬਸ।
ਹਾਂ, ਚੌੜੀਆਂ ਕੰਧਾਂ ਐ। ਆਹ ਦੇ ਇੰਨੀ ਇੰਨੀ ਚੌੜੀ, ਜਿੰਨਾ ਚੌੜਾ ਪੱਥਰ ਆ ਇੰਨੀ ਚੌੜੀ ਕੰਧ ਆ।
ਮੈਂ ਹੁਣ ਰੋਟੀ ਖਾਵਾਂਗੇ ਜਾ ਕੇ, ਹੁਣ ਦੇਖਦੇ ਵੀ ਭੂਆ ਸਮਾਨ ਬਾਅਦ ਚੋਂ ਆਪਾਂ
ਦੇਖੋ ਇੰਨੀ ਚੜਾਈ ਚ ਹੈ ਇਹ, ਦੇਖੋ ਹਨਾ ਕਿੰਨੀ ਚੌੜੀ ਆ।
ਹਾਂ ਸਮਾਨ ਨਾ ਹਟਾ ਦੋ ਖਾਊਂਗਾ ਰੋਟੀ ਦਾ। ਮੈਂ ਜੇ ਮੈਂ ਰੋਟੀ ਕਹਿੰਦਾ, ਮੈਂ ਰੋਟੀ ਮਤਲਬ ਨਹੀਂ ਕਹਿੰਦਾ, ਮੈਂ ਕਹਿੰਦਾ
ਹੁਣ ਲਾਈ ਹੋਈ ਕੰਧਾਂ ਬਣਾ ਲਓ, ਕਿਤੇ ਟੁੱਟ ਨਹੀਂ ਸਕਦੇ ਆ।
ਹੂੰ
ਖਾਣਾ
ਆਹ ਇੱਥੇ ਪਤਾ ਲੱਗਦਾ
ਪਹਿਲੀ ਵਾਰ
ਰੋਟੀ ਮਤਲਬ ਵੀ
ਕਿੰਨੀ
ਤਿੰਨ ਦਿਨ
ਫੂਡ।
ਚੌੜਾਈ ਆ।
ਉਹ ਆਨੰਦ
ਨਾਲੇ ਹੁਣ ਅੱਜ ਦੇ ਜ਼ਮਾਨੇ ਵਿੱਚ ਦੇਖ ਲਓ ਕਿੰਨੀ ਟੈਕਨੋਲੋਜੀ ਹੁੰਦੀ ਸੀ ਵੀ ਦੋ ਹਜ਼ਾਰ ਸਾਲ ਪਹਿਲਾਂ ਦੇਖੋ ਇੰਨੀ ਹੁੰਦੀ ਵੀ ਨਹੀਂ ਹੈਗੀ ਹਨਾ।
ਟੈਕਨੋਲੋਜੀ।
ਇੱਥੇ ਜਿਹੜਾ ਰਾਜੇ ਦਾ ਸਿੰਘਾਸਨ ਲੱਗਦਾ ਤਾ, ਉੱਥੇ ਮੁਕਾਬਲਾ ਕਰਾਇਆ ਜਾਂਦਾ ਸੀਗਾ।
ਜਿੱਥੇ ਅਸੀਂ ਖਾਣੇ ਆ ਇੱਥੇ ਨਾ ਰਾਜਾ ਬਹਿੰਦਾ ਹੋਣਾ ਮੇਰੇ ਹਿਸਾਬ ਨਾਲ।
ਸਿੰਘਾਸਣ ਦਾ ਉਹਦਾ।
ਹਾਂ,
ਜਿਵੇਂ ਫਿਲਮ 'ਚ ਦੇਖਦੇ ਹਾਂ ਆਪਾਂ, ਬੈਠੇ ਰਹਿੰਦੇ ਆ, ਨਜ਼ਾਰੇ ਨਾਲ ਦੇਖਦੇ ਆ। ਦੇਖੋ, ਇੱਥੇ ਲੜਾਈਆਂ ਹੁੰਦੀਆਂ ਸੀ। ਦੇਖੋ, ਉੱਧਰ ਬੋਲ ਬਲਈਆ ਤੇ ਸ਼ੇਰ ਛੱਡ ਦਿੰਦੇ ਤੇ ਲੜਾਈਆਂ ਹੁੰਦੀਆਂ ਸੀ ਸਪੈਸ਼ਲ।
ਬਾਹਰ ਦੇਖੋ, ਇੱਥੇ ਨਾਲ ਦੀ ਨਾਲ ਜਿਹੜਾ ਕੰਮ ਹੈ ਆਲੇ ਦੁਆਲੇ ਸਾਫ ਸਫਾਈ ਦਾ, ਕੰਸਟਰਕਸ਼ਨ ਦਾ ਚੱਲ ਰਿਹਾ।
ਨਵੇਂ ਇੱਟ ਲਾ ਰਹੇ ਆ, ਹੇਠਾਂ ਫਰਸ਼ ਲਾ ਰਹੇ ਆ ਨਵਾਂ।
ਇੱਥੇ ਬੜੀ ਠੰਡੀ ਠੰਡੀ ਹਵਾ ਚੱਲ ਰਹੀ ਹੈ ਇਸ ਟਾਈਮ। ਬਾਹਰ ਧੁੱਪਾਂ ਬੜੀ ਤੇਜ਼ ਹੋਈ ਵੀ ਸੀਗੀ। ਅਸੀਂ ਇੱਥੇ ਆ ਕੇ ਖੜ ਗਏ ਸਾਰੇ ਠੰਡੀ ਠੰਡੀ ਹਵਾ ਲੈਣ।
ਸਹੀ ਗੱਲ ਆ, ਗਾਣੇ ਦੇਖਦੇ ਹੁੰਦੇ ਆ।
ਅਸੀਂ ਤਾਂ ਇਹ ਕਹਿੰਦੇ, ਮੈਨੂੰ ਲੱਗਦਾ ਰਾਜਾ ਆਰਾਮ ਕਰਨ ਲਈ ਵੀ ਇੱਥੇ ਹੀ ਖੜਦਾ ਹੋਊਗਾ।
ਆਪਾਂ ਵੀ ਤਾਂ ਰਾਜੇ ਵਾਂ।
ਗੁਰਸਾਹਿਬ ਕਹਿੰਦਾ ਆਪਾਂ ਵੀ ਰਾਜੇ ਆ।
ਡਿਜ਼ਾਈਨ ਹੀ ਐ ਕਰਿਆ ਹੋਇਆ। ਆਪਾਂ ਬੜੀ ਵਧੀਆ ਵਧੀਆ ਹਵਾ। ਮੈਂ ਸਿਰ ਪਾ ਕੇ ਆਇਆ ਤਾਂ ਬਾਲ ਵੀ ਐ ਹੋ ਗਏ ਮੇਰੇ ਤਾਂ।
ਬਾਹਰ ਤਾਂ ਹੁਣ ਸਵੇਰ ਦਾ ਘੁੰਮਦਾ ਫਿਰਦਾ ਹੋਣਿਆ। ਤੇ
ਇਹਨੂੰ ਕੀ ਕਹਿੰਦੇ ਆ ਉੱਪਰ ਗੋਲਦਾਰ ਇਹਨੂੰ?
ਅੰਦਰੋਂ ਤੁਸੀਂ ਦੇਖ ਸਕਦੇ ਆ ਬਾਹਰ ਦੀਆਂ ਜਿਹੜੀਆਂ ਇਮਾਰਤਾਂ ਦਾ ਵਿਊ ਕਿੰਨਾ ਸੋਹਣਾ ਲੱਗਦਾ ਦੇਖਣ ਨੂੰ। ਜਸਰਾਜ, ਆਪਾਂ ਸਾਹਮਣੇ ਉਹ ਵੀ ਘੁੰਮ ਕੇ ਆਉਣਾ।
ਲੱਗਦਾ ਨਹੀਂ ਉਹਨੂੰ ਲੱਗਦਾ, ਉਹਨੂੰ ਵੀ ਕਹਿੰਦਾ ਜਿੱਥੇ ਤੱਕ
ਪਹਿਲਾਂ ਆਪਾਂ ਉੱਤੋਂ ਵਾਲੇ ਫਲੋਰ ਸੀਗੇ, ਹੁਣ ਤਾਂ ਨੀਚੇ ਆ ਗਏ।
ਆ ਚੱਲੀਏ ਯਾਰ।
ਪਹਿਲਾਂ ਆਪਾਂ ਉੱਪਰਲਾ ਪਾਸਾ ਉੱਪਰ ਗਏ ਹੋਏ ਸੀ, ਆਹ ਹੁਣ ਥੱਲੇਲਾ ਪਾਸਾ। ਇੱਕ ਇਹ ਤੋਂ ਵੀ ਥੱਲੇ ਆ ਹੋਰ ਇੱਥੇ ਦੇ ਉੱਤੇ ਖੜਾ। ਇੱਥੇ ਹੁਣ ਨੇੜੇ ਤੋਂ ਦਿਖਦਾ। ਦੇਖੋ।
ਅੰਡਾਕਾਰ ਰੂਪ ਵਿੱਚ ਉਸਾਰੇ ਗਏ ਇਸ ਗੋਲ ਅਖਾੜੇ ਦੀ ਲੰਬਾਈ ਇੱਕ ਸੌ ਅਠਾਸੀ ਮੀਟਰ, ਚੌੜਾਈ ਇੱਕ ਸੌ ਛਪੰਜਾ ਮੀਟਰ ਤੇ ਉਚਾਈ ਅੜਤਾਲੀ ਮੀਟਰ ਹੈ। ਇਸ ਵਿੱਚ ਲਗਭਗ ਪੰਜਾਹ ਹਜ਼ਾਰ ਦਰਸ਼ਕ ਬੈਠ ਸਕਦੇ ਸਨ।
ਇੱਥੇ ਵੀ ਰੱਖੇ ਹੋਏ ਦੇਖ ਲਓ ਪੱਥਰ ਪੁਰਾਣੇ ਉੱਪਰ ਵੀ। ਦੇਖੋ ਸਾਰਾ। ਹੁਣ ਅਸੀਂ ਪਹਿਲਾਂ ਉੱਪਰ ਸੀਗੇ ਉੱਥੇ ਫਲੋਰ ਤੇ, ਹੁਣ ਨੀਚੇ ਤੁਹਾਨੂੰ ਸਾਰਾ ਦਿਖਾਉਂਦੇ ਆ। ਸਾਰੇ ਪਾਸੇ ਰੱਖੇ ਹੋਏ ਦੇਖ ਲਾ ਨਾ ਕਿੰਨੇ ਉਹ ਪੱਥਰ ਪੁਰਾਣੇ, ਸੰਗ ਮਰਮਰ ਜੀ ਘੜ ਘੜ ਕੇ ਪੱਥਰ। ਹੁਣ ਆਪਾਂ ਜਾਣ ਲੱਗੇ ਆ, ਐਗਜ਼ਿਟ ਕਰਨ ਲੱਗੇ ਆ ਬਾਹਰ। ਬਾਹਰ ਜਾ ਕੇ ਦਿਖਾਉਣੇ ਤੁਹਾਨੂੰ। ਬਲੌਗ ਨੂੰ ਜਰੂਰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰਿਓ। ਹੁਣ ਅਸੀਂ ਕਰਨ ਲੱਗੇ ਐਗਜ਼ਿਟ।
ਹੁਣ ਆਪਾਂ ਆ ਗਏ ਹਾਂ ਕਲੋਸੀਅਮ ਤੋਂ ਬਾਹਰ। ਤੁਸੀਂ ਦੇਖ ਸਕਦੇ ਹੋ ਕਲੋਸੀਅਮ ਦੇ ਬਾਹਰ ਦਾ ਨਜ਼ਾਰਾ ਵੀ। ਇਸ ਤੋਂ ਬਾਅਦ ਜਿਹੜੇ ਕਲੋਸੀਅਮ ਦੇ ਆਲੇ ਦੁਆਲੇ ਕਿਹੜੀਆਂ ਪੁਰਾਤਨ ਇਮਾਰਤਾਂ ਰੋਮ ਵਿੱਚ ਬਣੀਆਂ ਹੋਈਆਂ, ਉਹ ਜ਼ਰੂਰ ਦੇਖਿਓ ਅਗਲੇ ਬਲੌਗਾਂ ਵਿੱਚ। ਤਦ ਤੱਕ ਲਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।